ਅੱਗੇ ਵਧਾਂਗੇ। ਅੰਮ੍ਰਿਤਸਰ ਦੀਆਂ ਸੜਕਾਂ ਤੇ ਈ-ਰਿਕਸ਼ਾ ਚਾਲਕ ਦਾ ਆਤੰਕ ਵੇਖਣ ਨੂੰ ਮਿਲਿਆ। ਸੜਕਾਂ ਤੇ ਰੈਸ਼ ਡਰਾਈਵਿੰਗ ਕੀਤੀ ਗਈ, ਲੋਕਾਂ ਦੀ ਜਾਨ ਦੀ ਪਰਵਾਹ ਇੱਥੇ ਬਿਲਕੁਲ ਵੀ ਨਹੀਂ ਕੀਤੀ ਗਈ ਤੇ ਕਈ ਵਾਹਨਾਂ ਨਾਲ ਐਕਸੀਡੈਂਟ ਹੋਣ ਤੇ ਵੀ ਰੁਕਿਆ ਨਹੀਂ ਇਹ ਈ-ਰਿਕਸ਼ਾ ਚਾਲਕ। ਲੁੱਟ ਕਰਕੇ ਭੱਜ ਰਹੇ ਈ-ਰਿਕਸ਼ਾ ਚਾਲਕ ਦਾ ਪੁਲਿਸ ਨੇ ਦੂਰ ਤੱਕ ਹਾਲਾਂਕਿ ਪਿੱਛਾ ਕੀਤਾ।
ਜਾਂ ਮੁਲਜ਼ਮ ਈ ਰਿਕਸ਼ਾ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਨੇ ਰਿਕਸ਼ੇ ਨੂੰ ਕਬਜ਼ੇ 'ਚ ਲੈ ਲਿਆ, ਲੇਕਿਨ ਫਿਲਹਾਲ ਜੋ ਹੈ ਰਿਕਸ਼ਾ ਚਾਲਕ ਕਿਸ ਤਰ੍ਹਾਂ ਦੇ ਨਾਲ ਸੜਕਾਂ ਤੇ ਇਸ ਤਰ੍ਹਾਂ ਨਾਲ ਰੈਸ਼ ਡਰਾਈਵਿੰਗ ਕਰਦਾ ਹੋਇਆ ਔਰ ਉਸ ਨੂੰ ਕੋਈ ਪਰਵਾਹ ਨਹੀਂ ਕਿ ਇਹ ਲੋਕਾਂ ਜਿਹੜੇ ਨੇ ਉਹਨਾਂ ਦੀ ਜਾਨ ਤੇ ਵੀ ਭਾਰੀ ਪੈ ਸਕਦਾ ਹੈ, ਲੇਕਿਨ ਇੱਥੇ ਬੇਪਰਵਾਹ ਔਰ ਬਿਲਕੁਲ ਜਿਹੜੇ ਹੈ ਕਾਨੂੰਨ ਨੂੰ ਹੱਥ ਵਿੱਚ ਲੈਂਦਾ ਹੋਇਆ ਈ ਰਿਕਸ਼ਾ ਚਾਲਕ ਨਜ਼ਰ ਆਇਆ। ਹਾਲਾਂਕਿ ਪੁਲਿਸ ਵੱਲੋਂ ਇਸ ਦਾ ਪਿੱਛਾ ਕੀਤਾ ਗਿਆ, ਲੇਕਿਨ ਕਿਸ ਤਰ੍ਹਾਂ ਦੇ ਨਾਲ ਇਹ ਈ ਰਿਕਸ਼ਾ ਇੱਥੇ ਛੱਡ ਕੇ ਫਰਾਰ ਹੋ ਗਿਆ, ਇਹ ਆਪਣੇ ਆਪ ਵਿੱਚ ਦੇਖ ਸਕਦੇ ਹੋ। ਭੀੜ ਭਾੜ ਵਾਲਾ ਇਲਾਕਾ ਹੈ, ਬਾਜ਼ਾਰ ਹੈ, ਤਮਾਮ ਮੋਟਰਸਾਈਕਲ, ਗੱਡੀਆਂ, ਲੇਕਿਨ ਰੋਂਗ ਸਾਈਡ ਤੋਂ ਜਾਂਦਾ ਹੋਇਆ ਖਤਰਨਾਕ ਤਰੀਕੇ ਨਾਲ ਡਰਾਈਵਿੰਗ ਕਰਦਾ ਹੋਇਆ ਇਹ ਈ ਰਿਕਸ਼ਾ ਚਾਲਕ ਨਜ਼ਰ ਆ ਰਿਹਾ।
ਤੇ ਤਸਵੀਰਾਂ ਵਿੱਚ ਵੇਖਿਆ ਜਾ ਸਕਦਾ ਹੈ, ਪਹਿਲਾਂ ਰੋਂਗ ਸਾਈਡ ਤੋਂ ਫਿਰ ਲਗਾਤਾਰ ਸੜਕਾਂ ਦੇ ਵਿਚਾਲੇ ਇਸ ਤਰ੍ਹਾਂ ਜਾ ਰਿਹਾ ਹੈ। ਇੱਥੇ ਇੱਕ ਬਾਈਕ ਵਾਲਾ ਵੀ ਡਿੱਗਿਆ ਹੋਇਆ ਨਜ਼ਰ ਆਇਆ ਤੇ ਉੱਥੇ ਹੀ ਫਿਰ ਇੱਥੇ ਸਾਈਕਲ ਨੂੰ ਟੱਕਰ ਮਾਰਦਾ ਹੋਇਆ ਬਿਲਕੁਲ ਵੀ ਰੁਕ ਨਹੀਂ ਰਿਹਾ। ਪੁਲਿਸ ਇਸ ਦਾ ਪਿੱਛਾ ਕਰਦੀ ਰਹੀ, ਪਰ ਇਹ ਲਗਾਤਾਰ ਭੱਜਦਾ ਰਿਹਾ ਮੇਨ ਰੋਡ ਤੇ ਵੀ ਤੇ ਉਸ ਤੋਂ ਬਾਅਦ ਇੱਕ ਘਰ ਨਾਲ ਟਕਰਾ ਕੇ ਆਪ ਵੀ ਡਿੱਗ ਪਿਆ ਤੰਗ ਗਲੀਆਂ 'ਚੋਂ, ਫਿਰ ਇਹ ਭੱਜਦਾ ਹੋਇਆ ਨਜ਼ਰ ਆਇਆ। ਉਸ ਤੋਂ ਬਾਅਦ ਇਸ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਈ ਹੋਰ ਲੋਕਾਂ ਵੱਲੋਂ ਤੇ ਪੁਲਿਸ ਵੀ ਇਸ ਦੇ ਪਿੱਛੇ ਭੱਜਦੀ ਹੋਈ ਨਜ਼ਰ ਆਈ, ਪਰ ਇਹ ਲਗਾਤਾਰ ਭੱਜਦਾ ਰਿਹਾ ਤੇ ਫਰਾਰ ਹੋ ਗਿਆ ਮੌਕੇ ਤੋਂ।
ਬਿਲਕੁਲ, ਸੋ ਸ਼ਹਿਰ ਦੀਆਂ ਸੜਕਾਂ ਤੇ ਈ ਰਿਕਸ਼ਾ ਚਾਲਕ ਦਾ ਇਹ ਆਤੰਕ ਕਿਸ ਤਰ੍ਹਾਂ ਦੇ ਨਾਲ ਭਾਵੇਂ ਉਹ ਬਾਈਕ ਸਵਾਰ ਸੀ ਜਾਂ ਸਾਈਕਲ ਸਵਾਰ, ਉਸ ਨੂੰ ਟੱਕਰ ਮਾਰ ਕੇ ਭੱਜਦਾ ਹੋਇਆ ਵਿਖਾਈ ਦਿੱਤਾ।
ਉਹ ਮੈਨੂੰ ਆ ਕੇ ਕਹਿੰਦੇ ਵੀ ਤੁਸੀਂ ਭਾਜੀ ਆ ਟੈਂਪੂ ਵਾਲਾ ਸਾਨੂੰ ਖਰਾਬ ਕਰਨ ਡਿਆ, ਜਾਣਾ ਜਾਣਾ ਅਸੀਂ ਗਾਂਹ ਇੱਧਰ ਗ੍ਰੀਨ ਏਰੀਆ ਕਿਤੇ ਉਹਨੇ ਜਾਣਾ ਸੀ ਕਿਤੇ। ਤੇ ਉਸ ਤੋਂ ਬਾਅਦ ਮੈਂ ਉਹਨੂੰ ਆਵਾਜ਼ ਕੇ ਮੈਂ ਕਿਹਾ ਵੀ ਕਿਉਂ ਤੂੰ ਇੱਥੇ ਕਿਉਂ ਇਹਨਾਂ ਨੂੰ ਤਾਰਨ ਡਿਆ? ਤੇ ਉਹਨਾਂ ਨੂੰ ਮਾੜਾ ਚੰਗਾ ਬੋਲਿਆ ਵੀ ਮੈਂ ਤੁਹਾਡੇ ਕੁੰਡੀ ਖੋਹ ਕੇ ਤੁਹਾਡੇ ਮਾਰੂੰਗਾ ਬਜ਼ੁਰਗ ਜੋੜੇ ਨੂੰ।
ਹੂੰ
ਮੈਂ ਕਿਹਾ ਵੀ ਤੂੰ ਗਲਤ ਆ, ਤੂੰ ਸ਼ਰਾਬ ਪੀਤੀ ਆ।
ਹੂੰ
ਇੰਨੇ ਚਿਰ ਨੂੰ ਮੈਨੂੰ ਵੀ ਪੁੱਠਾ ਸਿੱਧਾ ਉਹਨਾਂ ਨੂੰ ਬੋਲ ਕੇ ਤੇ ਚਲੇ ਗਿਆ ਗਾਲਾਂ ਗੂਲਾਂ ਕੱਢ ਕੇ। ਤੇ ਫਿਰ ਅਸੀਂ ਪਿੱਛੇ ਪਿੱਛਾ ਕੀਤਾ ਤੇ ਬੜੀ ਦੂਰੋਂ ਜਾ ਕੇ ਅਸੀਂ ਆ ਸਟੇਸ਼ਨ ਸਟੂਸ਼ਨ ਹੋ ਕੇ ਜਾ ਕੇ ਉਹ ਖਾਲਸਾ ਕਾਲਜ ਦੇ ਬਾਹਰ ਮੋਹਣੀ ਪਾਰ ਤੋਂ ਅੰਦਰੋਂ ਜਾ ਕੇ ਉਹ ਲਾਈਨ ਤੋਂ ਪਾਰੋਂ ਜਾ ਕੇ ਉਹਨੂੰ ਫੜ ਕੇ ਲਿਆਏ।
ਆਟੋ ਨੂੰ ਫੜਿਆ ਕਿ ਬੰਦਾ ਫੜਿਆ ਗਿਆ?
ਨਹੀਂ, ਐ- ਐਟੋ ਲੈ ਕੇ ਆਏ ਆ, ਬੰਦਾ ਭੱਜ ਗਿਆ।
ਹਾਂ, ਅੱਛਾ, ਐਕਸੀਡੈਂਟ ਕਿੰਨੇ ਕੀਤੇ ਆ?
ਐਕਸੀਡੈਂਟ ਇਹਨੇ ਘੱਟ ਤੋਂ ਘੱਟ ਤਿੰਨਾਂ ਚੌਂ ਬੰਦਿਆਂ ਦੇ ਵਿੱਚ ਵੱਜਾ, ਦੋ ਤਿੰਨ ਗੱਡੀਆਂ ਦੇ ਵਿੱਚ ਵੱਜਾ। ਇੱਕ ਐਕਟਿਵਾ ਨੇ ਖਾਲਸਾ ਕਾਲਜ ਲਾਗੇ ਸੁੱਟੀ, ਉਹਦੇ ਵਿੱਚ ਵੱਜ ਕੇ ਗਾਂਹ ਦੀ ਜੋ ਵੀ ਬਣਦੀ।
ਰੁਖ ਕਰਦੇ ਅਗਲੀ ਖਬਰ ਦਾ। ਸੰਗਰੂਰ ਪੁਲਿਸ ਨੇ ਹਥਿਆਰਾਂ ਸਮੇਤ ਚਾਰ ਗੈਂਗਸਟਰਾਂ ਨੂੰ ਕਾਬੂ ਕੀਤਾ ਹੈ। ਦੱਸਦੇ ਕਿ ਮੁਲਜ਼ਮਾਂ ਤੋਂ ਇਸ ਮੌਕੇ ਇੱਕ ਰਿਵਾਲਵਰ, ਦੋ ਕੱਟੇ, ਇੱਕ ਰਾਈਫਲ ਤੇ ਕਾਰਤੂਸ ਵੀ ਬਰਾਮਦ ਕੀਤਾ ਗਿਆ ਹੈ। ਮਾਨਸਾ ਦੇ ਵਿੱਚ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਇਹ ਗੈਂਗਸਟਰ ਫਿਰਾਕ ਵਿੱਚ ਸਨ। ਸੋ ਚਾਰ ਗੈਂਗਸਟਰਾਂ ਨੂੰ ਕਾਬੂ ਕਰਨ ਵਿੱਚ ਇੱਕ ਜੋ ਕਾਮਯਾਬੀ ਮਿਲੀ ਹੈ ਤੇ ਇਹਨਾਂ ਤੋਂ ਕੁਝ ਹਥਿਆਰ ਵੀ ਬਰਾਮਦ ਹੋਏ ਨੇ।
ਕੈਨੇਡਾ ਬੈਠੇ ਗੈਂਗਸਟਰ ਲਈ ਫਿਰੌਤੀ ਇਕੱਠੀ ਕਰਨ ਦਾ ਇਹ ਕੰਮ ਕਰਦੇ ਸਨ। ਗੈਂਗਸਟਰ ਸੁਖਵਿੰਦਰ ਸਿੰਘ ਉਰਫ ਸੁੱਖਾ ਨਾਲ ਇਹ ਗੈਂਗਸਟਰਾਂ ਦੇ ਤਾਰ ਜੁੜੇ ਹੋਏ ਨੇ। ਇੱਥੇ ਦੱਸ ਦਈਏ, ਕੈਨੇਡਾ ਬੈਠੇ ਗੈਂਗਸਟਰ ਲਈ ਫਿਰੌਤੀ ਇਕੱਠੀ ਕਰਨ ਦਾ ਇਹ ਕੰਮ ਕਰਦੇ ਸਨ ਤੇ ਇੱਥੇ ਪੁਲਿਸ ਨੂੰ ਇਹ ਕਾਮਯਾਬੀ ਮਿਲੀ ਹੈ।
ਪੁਲਿਸ ਨੇ ਇੱਥੇ ਬਰਾਮਦਗੀ ਵੀ ਕੀਤੀ ਹੈ ਤੇ ਚਾਰ ਗੈਂਗਸਟਰਾਂ ਨੂੰ ਕਾਬੂ ਵੀ ਕੀਤਾ। ਇੱਕ ਰਾਈਫਲ ਤੇ ਇੱਕ ਕਾਰਤੂਸ ਬਰਾਮਦ ਕੀਤਾ ਗਿਆ, ਦੋ ਕੱਟੇ ਵੀ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ ਇੱਕ ਰਿਵਾਲਵਰ ਵੀ ਪੁਲਿਸ ਨੇ ਬਰਾਮਦ ਕੀਤਾ ਹੈ। ਮਾਨਸਾ ਵਿੱਚ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਇਹ ਗੈਂਗਸਟਰ ਸਨ।
ਚਾਰ ਕ੍ਰਿਮੀਨਲਸ ਨੂੰ ਗ੍ਰਿਫਤਾਰ ਕੀਤਾ ਹੈਗਾ, ਜਿਹੜਾ ਜਿਹੜੇ ਹਾਰਡਕੋਰ ਗੈਂਗਸਟਰਸ ਦੇ ਨਾਲ ਐਸੋਸੀਏਟਿਡ ਹੈਗੇ, ਤੇ ਇਹਨਾਂ ਤੋਂ ਚਾਰ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਜਿਹੜੇ ਇਲੀਗਲ ਹੈਗੇ, ਤੇ ਫਰਦਰ ਇਹਨਾਂ ਤੋਂ ਅ, ਕਾਰਤੂਸ ਵੀ ਬਰਾਮਦ ਕੀਤੇ ਗਏ ਹੈਗੇ। ਇਹਨਾਂ ਨੇ ਆਪਣੀ ਇੰਟਰ ਗੈਂਗ ਰਾਈਵਲਰੀ ਦੇ ਬੇਸ ਤੇ ਇੱਕ ਮਰਡਰ ਨੂੰ ਪਲਾਨ ਐਗਜ਼ੀਕਿਊਟ ਕਰਨਾ ਸੀਗਾ ਤੇ ਉਹ ਪਲਾਨਿੰਗ ਸਟੇਜ ਤੇ ਉਹ ਸੀਗਾ, ਤੇ ਸਾਡੀ ਟੀਮਸ ਦੀ ਜਿਹੜੀ ਹੈਗੀ ਮੁਸਤੈਦੀ ਨਾਲ ਜਿਹੜਾ ਹੈਗਾ ਉਹ ਇੱਕ ਅਮ, ਬੜਾ ਹੀਨੀਅਸ ਕ੍ਰਾਈਮ ਹੋਣ ਤੋਂ ਸਾਡੀ ਟੀਮਸ ਨੇ ਰੋਕਿਆ ਹੈਗਾ। ਫਰਦਰ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਇਹਦੇ ਵਿੱਚ ਹੋਰ ਅ, ਦੋ ਤਿੰਨ ਮੇਨ ਜਿਹੜੇ ਬੰਦੇ ਹੈਗੇ, ਜਿਹੜੇ ਗੈਂਗਸਟਰਸ ਦੇ ਨਾਲ ਐਸੋਸੀਏਟਿਡ ਹੈਗੇ, ਉਹਨਾਂ ਦਾ ਆਇਡੈਂਟੀਫਿਕੇਸ਼ਨ ਹੋ ਗਿਆ ਹੈਗਾ, ਉਹਨਾਂ ਵੀ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਅੱਗੇ ਵਧਾਂਗੇ। ਬਠਿੰਡਾ ਵਿੱਚ ਨਸ਼ੇ ਦੀ ਓਵਰਡੋਜ਼ ਕਾਰਨ ਇੱਕ ਹੋਰ ਮੌਤ ਹੋ ਗਈ। ਜਨਤਾ ਨਗਰ ਇਲਾਕੇ ਵਿੱਚ ਸਰਕਾਰੀ ਕਮਰੇ ਚੋਂ ਲਾਸ਼ ਮਿਲੀ ਹੈ। ਮ੍ਰਿਤਕ ਸ਼ਖਸ ਨੇੜਿਓਂ ਚਿੱਟੇ ਦਾ ਇੰਜੈਕਸ਼ਨ ਵੀ ਬਰਾਮਦ ਹੋਇਆ ਹੈ। ਕਮਰੇ 'ਚ ਨਸ਼ੇ ਲਈ ਵਰਤਿਆ ਜਾਣ ਵਾਲਾ ਫੋਇਲ ਪੇਪਰ ਵੀ ਇੱਥੋਂ ਮਿਲਿਆ ਹੈ।
ਜੀ ਇਲਾਕਾ ਵਾਸੀਆਂ ਮੁਤਾਬਿਕ ਰੋਜ਼ਾਨਾ ਇਸ ਥਾਂ ਤੇ ਨਸ਼ੇੜੀ ਆਉਂਦੇ ਨੇ, ਨਸ਼ਾ ਕਰਦੇ ਨੇ ਔਰ ਇੱਥੇ ਲਗਾਤਾਰ ਨਸ਼ੇ ਦਾ ਸੇਵਨ ਜਿਹੜਾ ਹੈ ਉਹ ਹੋ ਰਿਹਾ। ਇਲਾਕਾ ਵਾਸੀਆਂ ਨੇ ਜਿਹੜੇ ਇਲਜ਼ਾਮ ਲਗਾਏ ਨੇ। ਇੱਥੇ ਇੱਕ ਨੌਜਵਾਨ ਜਿਹੜਾ ਹੈ ਇੱਕ ਜੋ ਹੈ ਉਹ ਨਸ਼ੇ ਦੀ ਓਵਰਡੋਜ਼ ਦੇ ਚਲਦਿਆਂ ਉਸਦੀ ਜਾਨ ਚਲੀ ਗਈ, ਜਿਸ ਦੇ ਨੇੜਿਓਂ ਇੱਕ ਚਿੱਟੇ ਦਾ ਇੰਜੈਕਸ਼ਨ ਵੀ ਬਰਾਮਦ ਹੋਇਆ। ਮੌਕੇ ਦੀਆਂ ਇਹ ਤਸਵੀਰਾਂ ਨੇ। ਦੱਸਦੇ ਕਿ ਇਹ ਜਿਹੜਾ ਸੁਨਸਾਨ ਜੀ ਜਗ੍ਹਾ ਜਿੱਥੇ ਕਿ ਨਸ਼ੇੜੀ ਅਕਸਰ ਆਉਂਦੇ ਸਨ, ਇਹ ਇਲਾਕਾ ਵਾਸੀਆਂ ਨੇ ਵੀ ਇਲਜ਼ਾਮ ਲਗਾਇਆ ਔਰ ਇਸ ਮੌਕੇ ਤੇ ਜਨਤਾ ਨਗਰ ਇਲਾਕੇ ਦੇ ਇੱਕ ਸਰਕਾਰੀ ਕਮਰੇ ਚੋਂ ਇਸ ਨੌਜਵਾਨ ਦੀ ਲਾਸ਼ ਮਿਲੀ ਹੈ।
ਇੱਥੇ ਦੋ ਨਸ਼ੇੜੀ ਆਏ ਸੀ, ਇੱਕ ਸਰਦਾਰ ਮੁੰਡਾ ਜਿਸ ਦੀ ਡੈਥ ਹੋ ਚੁੱਕੀ ਹੈ, ਇੱਕ ਉਸ ਨਾਲ ਹੋਰ ਬੰਦਾ ਸੀ। ਇਹਨਾਂ ਦੋਨਾਂ ਨੇ ਇੱਥੋਂ ਪਾਣੀ ਲੈ ਕੇ, ਮੁਹੱਲੇ ਵਾਲੇ ਦੱਸਣ ਮੁਤਾਬਕ, ਅ, ਟੀਕਾ ਇੰਜੈਕਸ਼ਨ ਘੋਲ ਕੇ ਇੱਕ ਬੰਦੇ ਨੇ ਟੀਕਾ ਲਾ ਲਿਆ ਸਰਦਾਰ ਜੀ ਨੇ, ਜਿਨ੍ਹਾਂ ਦੀ ਡੈਥ ਹੋਈ ਹੈ। ਦੂਸਰਾ ਬੰਦੇ ਨੇ ਜਦੋਂ ਦੇਖਿਆ ਕਿ ਬੇਹੋਸ਼ ਹੋ ਗਿਆ ਤਾਂ ਉਹ ਭੱਜ ਕੇ ਨਹਿਰ ਵੱਲ ਨੂੰ ਭੱਜਿਆ, ਇੱਕ ਨੰਬਰ ਝੀਲ ਵੱਲ ਨੂੰ, ਕਿਉਂਕਿ ਉੱਥੇ ਐਂਬੂਲੈਂਸ ਖੜੀ ਹੁੰਦੀ ਹੈ ਆਪਣੀ। ਤਾਂ ਉੱਥੋਂ ਮੋਟਰਸਾਈਕਲ ਖੜਾ ਕੇ ਉਹ ਤੇ ਸਾਡੀ ਐਂਬੂਲੈਂਸ ਦੇ ਵਿੱਚ ਬੈਠ ਕੇ ਫਟਾਫਟ ਬੰਦਿਆਂ ਨੂੰ ਇੱਥੇ ਲੈ ਕੇ ਪਹੁੰਚਿਆ। ਤਾਂ ਇੱਥੇ ਆਉਣ ਤੋਂ ਬਾਅਦ ਜਦੋਂ ਦੇਖਿਆ ਤਾਂ ਉਸਦੀ ਡੈਥ ਹੋ ਚੁੱਕੀ ਸੀ। ਮਹੱਲੇ ਵਾਲਿਆਂ ਦੇ ਦੱਸਣ ਮੁਤਾਬਕ ਇਹ ਇੱਕ ਲਵਾਰਿਸ ਕਮਰਾ ਹੈ ਵਾਟਰ ਬਾਕਸ ਦਾ, ਜਿੱਥੇ ਕਿ ਅਕਸਰ ਹੀ ਮੁੰਡੇ ਕੁੜੀਆਂ ਆਉਂਦੇ ਨੇ। ਮਹੱਲੇ ਵਾਲੇ ਬਹੁਤ ਪਰੇਸ਼ਾਨ ਨੇ।
ਫਿਲਹਾਲ ਤਾਂ ਸਾਡੇ ਕਬਜ਼ੇ 'ਚ ਕੁਝ ਨਹੀਂਗਾ, ਬਾਕੀ ਦੇਖਦੇ ਆਂ, ਪਤਾ ਕਰਦੇ ਆਂ।
ਲੋਕ ਕੀ ਕਹਿੰਦੇ ਆ ਵੀ ਕਿਵੇਂ, ਕੀ ਕਾਰਨ ਮੌਤ ਦਾ?
ਹੁਣ ਪਬਲਿਕ ਦਾ ਤਾਂ ਕੀ ਕਹਿ ਸਕਦੇ ਵੀ ਕੀ ਕਹਿੰਦੇ ਨੇ ਜੀ, ਦੇਖੋ ਆਪੋ ਆਪਣਾ ਵਿਚਾਰ ਨੇ ਸਾਰਿਆਂ ਦੇ।
ਓਵਰ ਨਹੀਂ, ਜਿਵੇਂ ਇੰਜੈਕਸ਼ਨ ਮਿਲਿਆ ਕੋਈ?
ਤੁਸੀਂ ਦੇਖਿਆ ਕੀ ਕੁਛ ਇੱਥੇ ਮਿਲਿਆ ਹੈ?
ਹਾਂਜੀ, ਫਿਲਹਾਲ ਤਾਂ ਜੇ ਇੱਕ ਵਾਰੀ ਫੋਟੋ ਹੀ ਕੀਤੀ ਅਸੀਂ, ਉਹਨੂੰ ਦੇਖਦੇ ਹਾਂ ਅਸੀਂ ਵੀ ਕੀ ਕੁਛ ਹੈਗਾ ਉਹ ਸਾਰੀ ਤਲ- ਤਲਾਸ਼ੀ।
ਕਿੰਨੀ ਕੁ ਉਮਰ ਦਾ ਲੱਗ ਰਿਹਾ, ਕਿਸ ਤਰ੍ਹਾਂ ਦੇ ਹਾਲਾਤ?
ਇਹ ਪੰਤਾਲੀ ਕੁ ਸਾਲ ਦੀ ਉਮਰ ਦਾ ਲੱਗ ਰਿਹਾ ਜੀ।